ਹਾਂਜੀ, ਆਪਣੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਆਪਾਂ ਨੂੰ ਇਨਵੈਸਟਮੈਂਟ ਬਾਰੇ ਤੇ ਬੇਲਰ ਉੱਪਰ ਜਿਹੜੀ ਸਬਸਿਡੀ ਆਉਂਦੀ ਹੈ, ਉਹਦੇ ਬਾਰੇ ਦੱਸਿਆ ਜਾਵੇ। ਪਹਿਲੀ ਗੱਲ ਤਾਂ ਵੀਰੇ, ਜਿਹੜਾ ਇਨਵੈਸਟਮੈਂਟ ਆ ਉਹ ਸਕੁਏਅਰ ਦੀ ਤੇ ਰਾਉਂਡ ਦੀ ਬੇਲਰ ਦੀ ਅਲੱਗੋ ਅਲੱਗ ਆ, ਤੇ ਜਿਹੜੀ ਸਬਸਿਡੀ ਆ ਉਹ ਫਰਮ ਨੂੰ ਤੇ ਇੰਡਸਟਰੀ ਨੂੰ ਜਿਹੜੀ ਨਹੀਂ ਆਉਂਦੀ, ਉਹ ਕੇਵਲ ਤੇ ਕੇਵਲ ਜਿਹੜਾ ਕੋਈ ਕਿਸਾਨ ਆ ਜਿਹੜਾ ਖੇਤਾਂ 'ਚੋਂ ਪਰਾਲੀ ਚੱਕ ਕੇ ਇੰਡਸਟਰੀ ਨੂੰ ਦੇ ਰਿਹਾ, ਉਹਨੂੰ ਆਉਂਦੀ ਆ। ਜਿਹੜਾ ਇਹ ਬੇਲਰ ਆ, ਇਹ ਆਪਣਾ 18-19 ਲੱਖ ਦਾ ਬੇਲਰ ਆਉਂਦਾ ਵਾ। ਇਹਦੇ ਨਾਲ ਆਪਾਂ ਨੂੰ ਚਾਰ ਤੋਂ ਪੰਜ ਟਰਾਲੇ ਚਾਹੀਦੇ ਹੁੰਦੇ ਆ। ਜਿਹੜੇ ਆਪਣੇ 14-15 ਲੱਖ ਦੇ ਜਿਹੜੇ ਟੋਟਲ ਟਰਾਲੇ ਹੁੰਦੇ ਆ, ਉਹਦੇ ਵਿੱਚੋਂ ਆਪਾਂ ਨੂੰ ਤਕਰੀਬਨ ਡਿਪੈਂਡ ਕਰਦਾ ਵੀ ਆਪਾਂ ਜਿਹੜੀ ਸਬਸਿਡੀ ਆ ਉਹ 40% ਲੈ ਰਹੇ ਆ ਕਿ 80% ਲੈ ਰਹੇ ਆ, ਉਹਨਾਂ ਚੀਜ਼ਾਂ ਉੱਪਰ ਡਿਪੈਂਡ ਕਰਦਾ ਵੀ ਆਪਾਂ ਨੂੰ ਬੇਲਰ ਦੇ ਉੱਪਰ 7 ਲੱਖ ਤੋਂ ਲੈ ਕੇ 13-14 ਲੱਖ ਰੁਪਏ ਤੱਕ ਜਿਹੜੀ ਸਬਸਿਡੀ ਆ ਉਹ ਟੋਟਲ ਆਉਂਦੀ ਵਾ। ਤੇ ਰਹੀ ਗੱਲ ਲੇਬਰ ਦੀ, ਜਿਹੜਾ ਛੋਟਾ ਬੇਲਰ ਆ ਇਹਦੇ ਵਿੱਚ ਜਿਹੜੀ ਆਪਣੀ ਲੇਬਰ ਕਾਸਟਿੰਗ ਆ ਉਹ ਕਾਫੀ ਜ਼ਿਆਦਾ ਆ ਜਾਂਦੀ ਆ ਰਾਉਂਡ ਬੇਲਰ ਦੇ ਮੁਤਾਬਿਕ। ਜਿਹੜਾ ਰਾਉਂਡ ਬੇਲਰ ਆ ਉਹਦੀ ਵਨ ਟਾਈਮ ਇਨਵੈਸਟਮੈਂਟ ਥੋੜ੍ਹੀ ਜਿਹੀ ਵੱਧ ਜਾਂਦੀ ਆ, ਪਰ ਉਹਦੇ ਵਿੱਚ ਆਪਾਂ ਨੂੰ ਲੇਬਰ ਵਾਲਾ ਝੰਜਟ ਆ ਜਿਹੜਾ ਖਤਮ ਹੋ ਜਾਂਦਾ ਵਾ। ਦੱਸ ਦਿੰਦਾ, ਜਿਹੜਾ ਆਪਣਾ ਸਕੁਏਅਰ ਬੇਲਰ ਆਉਂਦਾ, ਚਾਹੇ ਹਾਲੈਂਡ ਹੋਵੇ, ਮੈਸੀ ਹੋਵੇ, ਇਹ ਤਕਰੀਬਨ 18 ਤੋਂ 19 ਲੱਖ ਰੁਪਏ ਦੇ ਬੇਲਰ ਤੇ ਰੈਕ ਆਉਂਦੇ ਨੇ। ਇਹਦੇ ਵਿੱਚ ਆਪਾਂ ਨੂੰ 14 ਤੋਂ 15 ਲੱਖ ਰੁਪਏ ਦੇ ਜਿਹੜੇ ਨਾਲ ਟਰਾਲੇ ਲੈਣੇ ਪੈਂਦੇ ਨੇ ਤੇ।